ਹੁਣ ਦਾ ਸਮਾਂ ਚੱਲ ਰਿਹਾ, ਤਕਰੀਬਨ ਆਪਣੇ ਕਿਸਾਨ ਵੀਰ ਆਪਾਂ ਸਪਰੇਆਂ ਵੀ ਕਰਨ ਲੱਗ ਗਏ ਹਾਂ ਅਤੇ ਆਪਾਂ ਸਪਰੇਆਂ ਦੇ ਵਿੱਚ ਹੁਣ ਦਵਾਈਆਂ ਵੀ ਸਾਰੀਆਂ ਪਾਉਣ ਲੱਗ ਗਏ ਹਾਂ। ਜਿਵੇਂ ਹੁਣ ਕਹਿੰਦੇ ਵੀ ਪਤਾ ਯਾਰ ਗੋਭ ਦੀ ਸੁੰਡੀ ਵਾਲੀ ਕਰਨੀ ਆ, ਹੁਣ ਨਾਲ ਫੰਗੀਸਾਈਡ ਵੀ ਕਰ ਹੀ ਦਿਓ, ਆਪਾਂ ਉਹ ਚੀਜ਼ਾਂ ਸ਼ੁਰੂ ਕਰ ਲਈਆਂ ਨੇ। ਪਰ ਇਹ 'ਤੇ ਵੀ ਹੁਣ ਆਪਾਂ ਗੱਲ ਕਰਾਂਗੇ ਵੀ ਜਿਹੜੀਆਂ ਝੋਨੇ ਦੀਆਂ ਬਿਮਾਰੀਆਂ ਨੇ ਉਹ ਆਪਾਂ ਨੂੰ ਕਿਹੜੇ ਹਿਸਾਬ ਨਾਲ ਜਾਂ ਕਿੱਦਾਂ ਸਪਰੇਅ ਕਰਨੀ ਚਾਹੀਦੀ ਹੈ। ਜੇ ਆਪਾਂ ਗੱਲ ਕਰੀਏ ਬਿਮਾਰੀਆਂ ਦੀ ਤਾਂ ਤੁਹਾਨੂੰ ਆ ਜਿਹੜੇ ਪੇਜ ਦਿੱਤੇ ਹੋਏ ਆ, ਇਹਦੇ ਵਿੱਚ ਜਿਹੜੀਆਂ ਖਾਸ ਖਾਸ ਮੇਨ ਮੇਨ ਬਿਮਾਰੀਆਂ ਜਿਹੜੀਆਂ ਨੁਕਸਾਨ ਪਹੁੰਚਾਉਂਦੀਆਂ ਝੋਨੇ ਨੂੰ, ਉਹਦੇ ਬਾਰੇ ਇਹ 'ਤੇ ਲਿਖਿਆ ਹੋਇਆ। ਸਭ ਤੋਂ ਮੇਨ ਪਹਿਲਾਂ ਤਾਂ ਆਉਂਦੀ ਆ ਪੱਤਾ ਲਪੇਟ ਜੀ, ਫਿਰ ਗੋਭ ਦੀ ਸੁੰਡੀ, ਜਾਂ ਫਿਰ ਅੱਗੇ ਜਾ ਕੇ ਤੇਲਾ ਪੈਂਦਾ। ਹੁਣ ਪੱਤਾ ਲਪੇਟ ਤੇ ਜਿਹੜੀ ਗੋਭ ਦੀ ਸੁੰਡੀ ਆ, ਇਹਦੇ ਵਿੱਚੋਂ ਗੋਭ ਦੀ ਸੁੰਡੀ ਜ਼ਿਆਦਾ ਕੰਮ ਥੋੜ੍ਹਾ ਜਿਹਾ ਖਤਰਨਾਕ ਕਰਦੀ ਆ, ਮੰਨ ਲਓ ਉਹਦਾ ਨੁਕਸਾਨ ਜ਼ਿਆਦਾ ਆ, ਪੱਤਾ ਲਪੇਟ ਦਾ ਓਨਾ ਨੁਕਸਾਨ ਨਹੀਂ ਹੈਗਾ। ਹੁਣ ਕਿਸਾਨ ਵੀਰ ਕੀ ਕਰਦੇ ਆ ਵੀ ਆਪਾਂ ਇੱਕ ਸੱਜਣ ਭਰਾ ਨੂੰ ਦੇਖ ਕੇ, ਮੰਨ ਲਓ ਤੁਹਾਡਾ ਗੁਆਂਢੀ ਅੱਜ ਸਪਰੇਅ ਕਰ ਰਿਹਾ, ਆਪਾਂ ਉਹਨੂੰ ਦੇਖ ਕੇ ਸ਼ੁਰੂ ਕਰ ਦਿੰਦੇ ਹਾਂ। ਆਪਾਂ ਨੂੰ ਲੱਗਦਾ ਯਾਰ ਉਹ ਸਪਰੇਅ ਕਰ ਰਿਹਾ, ਆਪਾਂ ਵੀ ਕਰ ਦਈਏ, ਹੋ ਸਕਦਾ ਬਿਮਾਰੀ ਆ ਗਈ, ਪਰ ਆਪਾਂ ਆਪਣਾ ਖੇਤ ਨਹੀਂ ਦੇਖਦੇ। ਹਮੇਸ਼ਾ ਤੁਸੀਂ ਜਦੋਂ ਸਪਰੇਅ ਕਰਨੀ ਆ, ਪਹਿਲਾਂ ਆਪਣਾ ਖੇਤ ਜ਼ਰੂਰ ਨਿਰੀਖਣ ਕਰਿਆ ਕਰੋ ਵੀ ਤੁਹਾਡੇ ਖੇਤ ਵਿੱਚ ਤੁਹਾਨੂੰ ਬਿਮਾਰੀ ਕਿੰਨੀ ਕੁ ਲੱਗ ਰਹੀ ਹੈ। ਨਿਰੀਖਣ ਕਰਨ ਦਾ ਤਰੀਕਾ ਹੈਗਾ ਵੀ ਤੁਸੀਂ ਸੁਬਾਹ ਜਾਂ ਸ਼ਾਮ ਨੂੰ ਜਾਓ, ਕਿਉਂਕਿ ਦੁਪਹਿਰੇ ਤੁਹਾਨੂੰ ਕੋਈ ਸੁੰਡੀ ਕੋਈ ਕੀੜਾ ਤੁਹਾਨੂੰ ਦਿਖਣਾ ਨਹੀਂ ਗਾ, ਉਹ ਛਾਵੇਂ ਲੁੱਕ ਕੇ ਬਹਿ ਜਾਂਦੇ ਆ। ਸੁਬਾਹ ਜਾਓਗੇ ਧੁੱਪ ਨਿਕਲਣ ਤੋਂ ਪਹਿਲਾਂ ਤਾਂ ਤੁਹਾਨੂੰ ਪਤੰਗੇ ਦਿਖਣਗੇ ਸਭ ਤੋਂ ਪਹਿਲਾਂ, ਕਿਉਂਕਿ ਮੇਨ ਆਪਣਾ ਜਿਹੜਾ ਗੋਭ ਦੀ ਸੁੰਡੀ ਦਾ ਨੁਕਸਾਨ ਕਈ ਵਾਰ ਜ਼ਿਮੀਂਦਾਰ ਭਰਾ ਨੂੰ ਐਂ ਹੁੰਦਾ ਵੀ ਜਦੋਂ ਆਪਾਂ ਨੂੰ ਗੋਭਾਂ ਸੁੱਕਣੀਆਂ ਦਿਖ ਜਾਂਦੀਆਂ ਨਾ, ਆਪਾਂ ਉਦੋਂ ਸਪਰੇਅ ਕਰਦੇ ਹਾਂ, ਪਰ ਉਹ ਸਪਰੇਅ ਉਸ ਤੋਂ ਪਹਿਲਾਂ ਕਰਨ ਦੀ ਲੋੜ ਸੀਗੀ। ਉਹ ਤੁਹਾਨੂੰ ਸਪਰੇਅ ਕਦੋਂ ਕਰਨੀ ਹੈ ਕਿਵੇਂ ਪਤਾ ਲੱਗੂਗਾ? ਤੁਸੀਂ ਪਤੰਗੇ ਆਪਦੇ ਖੇਤ ਵਿੱਚ ਚੈੱਕ ਕਰਿਓ ਵੀ ਕਿੰਨੇ ਪਤੰਗੇ ਉੱਡ ਰਹੇ ਆ, ਭਮੱਕੜ ਜਿਹਨੂੰ ਕਹਿ ਦਿੰਦੇ ਹਾਂ ਆਪਾਂ। ਉਹ ਜਿਹੜਾ ਗੋਭ ਦੀ ਸੁੰਡੀ ਦਾ ਭਮੱਕੜ ਵੀ ਹੈਗਾ, ਉਹ ਮੈਂ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਦਿੰਦਾ। ਤੁਸੀਂ ਸੁਬਾਹ ਜਾਂ ਸ਼ਾਮ ਨੂੰ ਜਦੋਂ ਜਾ ਕੇ ਦੇਖੋਗੇ ਨਾ ਜੀ, ਉਦੋਂ ਤੁਹਾਨੂੰ ਉਹ ਦਿਖੂਗਾ ਜੇ ਤੁਹਾਡੇ ਖੇਤ ਵਿੱਚ ਹੈਗਾ ਵਾ। ਇੱਦਾਂ ਦਾ ਤੁਹਾਨੂੰ ਪਤੰਗਾ ਦਿਖੂਗਾ ਜੀ। ਇਹ ਖੱਟੋ ਜੀ ਰੰਗ 'ਚ ਲੈ ਕੇ ਅਤੇ ਕਰੀਮ ਕਲਰ ਦਾ ਪਤੰਗਾ ਹੁੰਦਾ, ਇਹਦੇ ਖੰਭਾਂ 'ਤੇ ਨਾ ਬਿੰਦੀਆਂ ਹੁੰਦੀਆਂ ਕਾਲੇ ਰੰਗ ਦੀਆਂ ਦੋ, ਇੱਕ ਉੱਧਰਲੇ ਖੰਭ 'ਤੇ ਇੱਕ ਉੱਧਰਲੇ ਖੰਭ 'ਤੇ। ਇਹ ਤੁਹਾਨੂੰ ਸੁਬਾਹ ਜਾਂ ਸ਼ਾਮ ਨੂੰ ਦੇਖਣ ਨੂੰ ਮਿਲੂਗਾ। ਇਹ ਜਦੋਂ ਤੁਹਾਨੂੰ ਦੇਖਣ ਨੂੰ ਮਿਲਿਆ, ਤੁਸੀਂ ਗਿਣਤੀ ਨੋਟ ਕਰਨੀ ਹੈ ਇਹਦੀ। ਮੰਨ ਲਓ ਤੁਸੀਂ ਵੱਟ ਰਾਹੀਂ ਜਾ ਰਹੇ ਹੋ, ਤੁਹਾਨੂੰ ਕੋਈ ਇੱਕ ਅੱਧਾ ਪਤੰਗਾ ਉੱਡਦਾ ਦਿਖਿਆ ਤਾਂ ਉਹਦੇ ਨਾਲ ਨਾ ਘਬਰਾਓ। ਜੇ ਤੁਹਾਨੂੰ ਵੱਧ ਦਿਖਦੇ ਆ, 5-6 ਪਤੰਗੇ ਤੁਹਾਨੂੰ ਦਿਖਦੇ ਆ ਨਾ ਵੱਟ ਤੋਂ ਜਾਂਦਿਆਂ ਨੂੰ, ਤੇ ਫਿਰ ਤੁਸੀਂ ਇਹ ਚੀਜ਼ ਦੀ ਗੌਰ ਰੱਖਣੀ ਵੀ ਹੋ ਸਕਦਾ ਯਾਰ ਹੁਣ ਬਿਮਾਰੀ ਆਊਗੀ। ਅਤੇ ਬਿਮਾਰੀ ਸਪਰੇਅ ਕਦੋਂ ਕਰਨੀ ਹੈ? ਜਦੋਂ ਤੁਸੀਂ ਪਤੰਗਾ ਦੇਖ ਲਿਆ। ਪਤੰਗਾ ਕੀ ਕਰਦਾ? ਪੱਤੇ ਦੇ ਥੱਲੜੇ ਪਾਸੇ ਪਹਿਲਾਂ ਆਂਡੇ ਦਿੰਦਾ ਜੀ। ਇਹ ਪਤੰਗੇ ਨੇ ਆਂਡੇ ਦੇਣੇ ਆ, ਆਂਡੇ 'ਚੋਂ 6-7 ਦਿਨਾਂ ਬਾਅਦ ਸੁੰਡੀ ਨਿਕਲਦੀ ਹੈ, ਜਿਹਨੂੰ ਗੋਭ ਦੀ ਸੁੰਡੀ ਕਹਿੰਦੇ ਆ। ਉਹ ਫਿਰ ਗੋਭ ਦੇ ਵਿੱਚ ਵੜਦੀ ਹੈ ਅਤੇ ਗੋਭ ਖਾਣੀ ਸ਼ੁਰੂ ਕਰਦੀ ਹੈ। ਹੁਣ ਸਪਰੇਅ ਤੁਸੀਂ ਕਰਨੀ ਹੈ ਜਦੋਂ ਤੁਹਾਨੂੰ ਪਤੰਗਾ ਦਿਖ ਗਿਆ, ਉਸ ਤੋਂ 5-6 ਦਿਨਾਂ ਬਾਅਦ, ਪਹਿਲਾਂ ਨਹੀਂ ਕਰਨੀ, ਕਿਉਂਕਿ ਪਤੰਗਾ ਕੀ ਹੈ, ਉੱਡਦਾ ਵਾ। ਅਤੇ ਜ਼ਿਆਦਾਤਰ ਆਪਣੀਆਂ ਦਵਾਈਆਂ ਇੱਦਾਂ ਦੀਆਂ ਵਾ ਵੀ ਜਿਹੜੀਆਂ ਉੱਤੇ ਪੈ ਜਾਣ ਚੀਜ਼ 'ਤੇ, ਮੰਨ ਲਓ ਕੰਟੈਕਟ ਇਨਸੈਕਟੀਸਾਈਡ ਵੱਜਦੇ, ਉਹ ਜਦੋਂ ਉੱਤੇ ਪੈਂਦੇ ਆ ਤਾਂ ਅਸਰ ਕਰਦੇ ਆ, ਨਹੀਂ ਨਹੀਂ ਕਰਦੇ। ਜੇ ਤੁਸੀਂ ਉਹ ਪਹਿਲੀਆਂ 'ਚ ਪਾ ਦਿੰਦੇ ਹੋ, ਹੋ ਸਕਦਾ ਪਤੰਗਾ ਤੁਸੀਂ ਆਪਦੇ ਖੇਤ ਪਾਤਾ, ਥੋਥੋਂ ਉੱਡ ਕੇ ਦੂਜੇ ਖੇਤ ਚਲਿਆ ਗਿਆ, ਉਹਨੇ ਕੰਟਰੋਲ ਨਹੀਂ ਹੋਣਾ। ਕੰਟਰੋਲ ਆਪਾਂ ਕਰਨੀ ਹੈ ਸੁੰਡੀ, ਅਤੇ ਸੁੰਡੀ ਉਦੋਂ ਹੀ ਕੰਟਰੋਲ ਹੋਊਗੀ ਜਦੋਂ ਸੁੰਡੀ ਬਾਹਰ ਨਿਕਲਦੀ ਆ, ਉਹ 'ਤੇ ਦਵਾਈ ਪਵੇ। ਅਤੇ ਉਹ ਜਦੋਂ ਤੁਸੀਂ ਪਤੰਗਾ ਦੇਖਦੇ ਹੋ, ਪਤੰਗਾ ਦੇਖ ਕੇ ਤੁਸੀਂ 5-6 ਦਿਨਾਂ ਬਾਅਦ ਸਪਰੇਅ ਕਰਨੀ ਆ, ਅਤੇ ਫਿਰ ਤੁਹਾਡਾ ਜਿਹੜੀ ਇੱਕੋ ਸਪਰੇਅ ਨਾਲ ਹੋ ਸਕਦਾ ਹੱਲ ਵਧੀਆ ਹੋ ਜੇ। ਤੁਸੀਂ ਜਦੋਂ ਆਮ ਖੇਤਾਂ ਵਿੱਚ ਜਾਵਾਂਗੇ ਆਪਾਂ, ਇਹ ਪਤੰਗਾ ਅਤੇ ਇਹਦੇ ਮੈਂ ਤੁਹਾਨੂੰ ਆਂਡੇ ਵੀ ਦਿਖਾ ਦਿੰਦਾ ਜੀ। ਇਸ ਤਰ੍ਹਾਂ ਦੇ ਤੁਹਾਨੂੰ ਆਂਡੇ ਦਿਖਣਗੇ ਪੱਤੇ ਦੇ ਥੱਲੜੇ ਪਾਸੇ।
ਇਹਦੇ ਵਿੱਚੋਂ ਸੁੰਡੀ ਨਿਕਲਦੀ ਹੈ ਅਤੇ ਫਿਰ ਇਹ ਗੋਭ ਦੇ ਵਿੱਚ ਵੜਦੀ ਅਤੇ ਗੋਭ ਖਾਣੀ ਸ਼ੁਰੂ ਕਰਦੀ ਹੈ। ਤੁਸੀਂ ਉਦੋਂ ਦਵਾ ਸਪਰੇਅ ਕਰਨੀ ਹੈ ਜਦੋਂ ਤੁਹਾਨੂੰ ਪਤੰਗਾ 5-7 ਪਤੰਗੇ ਤੁਹਾਨੂੰ ਖੇਤ ਵਿੱਚ ਦਿਖ ਗਏ, ਫਿਰ ਤੁਹਾਨੂੰ ਲੱਗਦਾ ਵੀ ਹਾਂ ਹੁਣ ਲੋੜ ਆ ਯਾਰ, ਉਦੋਂ 5-6 ਦਿਨਾਂ ਬਾਅਦ ਸਪਰੇਅ ਕਰ ਦਿਓ। ਜਿੰਨੀਆਂ ਦਵਾਈਆਂ ਯੂਨੀਵਰਸਿਟੀ ਵੱਲੋਂ ਸਿਫਾਰਸ਼ ਹੈ ਜੀ, ਉਹ ਇੱਥੇ ਲਿਖੀਆਂ ਹੋਈਆਂ, ਜਿੱਦਾਂ ਕੋਰਾ ਜਾਣਾ, ਫੇਮ ਆ, ਟਕੂਮੀ ਆ, ਇਹਨਾਂ ਦੀ ਡੋਜ਼ ਲਿਖੀ ਹੋਈ ਆ। ਡੋਜ਼ ਨਾਲ ਵੀ ਇਹ ਚੀਜ਼ਾਂ ਆਪਾਂ ਜ਼ਰੂਰ ਰੱਖਿਆ ਕਰੀਏ ਵੀ ਜਿਹੜੀ ਡੋਜ਼ ਜਿੰਨੀ ਰਿਕਮੈਂਡ ਕੀਤੀ ਜਾਂਦੀ ਹੈ ਨਾ ਜੀ, ਉਹਦੇ ਨੇੜੇ ਤੇੜੇ ਹੀ ਰਿਹਾ ਕਰੀਏ, ਬਾਹਲੀ ਦੁੱਗਣੀ ਤਿੱਗਣੀ ਨਾ ਕਰਿਆ ਕਰੀਏ। ਉਹਦਾ ਨੁਕਸਾਨ ਇਹ ਹੁੰਦਾ ਵੀ ਇੱਕ ਸਾਲ ਤਾਂ ਤੁਹਾਡੇ ਅਸਰ ਹੋ ਜਾਂਦਾ ਵਧੀਆ, ਦੂਸਰੇ ਸਾਲ ਉਹਦਾ ਅਸਰ ਨਹੀਂ ਹੁੰਦਾ। ਜਿਵੇਂ ਹੁਣ ਫੇਮ ਦੀ ਗੱਲ ਕਰੀਏ, ਇੱਥੇ ਸਿਰਫ 20 ml ਆ। ਆਪਣੇ ਦੁਕਾਨਦਾਰ ਭਰਾ ਵੀ ਜਿਹੜੇ ਪਵਾਉਂਦੇ ਆ, ਉਹ 50-50 ml ਤੱਕ ਪਵਾਈ ਜਾਂਦੇ ਆ। 20 ਆ ਹੱਦ, ਤੁਸੀਂ 30 ਲੈ ਜਾਓ ਜੀ। ਜੇ ਤੁਸੀਂ 50 'ਤੇ ਅੱਜ ਲੈ ਕੇ ਜਾ ਰਹੇ ਹੋ, ਇਸ ਸਾਲ ਤੁਹਾਡਾ ਕੰਟਰੋਲ ਵਧੀਆ ਹੋ ਜਾਊਗਾ, ਅਗਲੇ ਸਾਲ ਉਹਨੇ ਓਨਾ ਕੰਟਰੋਲ ਨਹੀਂ ਕਰਨਾ। ਇਹ ਚੀਜ਼ ਵੀ ਆਪਾਂ ਡੋਜ਼ ਆ ਜਿਹੜੀ, ਉਹ ਵੀ ਜਿੰਨੀ ਕੁ ਰਿਕਮੈਂਡ ਕੀਤੀ ਜਾਂਦੀ ਹੈ ਯੂਨੀਵਰਸਿਟੀ ਵੱਲੋਂ ਜਾਂ ਜਿਹੜੀ ਕੰਪਨੀ ਵੱਲੋਂ ਵੀ 50 ml ਦੀ ਇਹਦੀ ਸਿਫਾਰਸ਼ ਆ। ਜੇ ਕੰਪਨੀ ਜਿਹੜੀ ਚੀਜ਼ ਰਿਕਮੈਂਡ ਕਰਦੀ ਆ, ਉਸੇ 'ਤੇ ਰਵਾਂਗੇ ਤਾਂ ਉਹਦਾ ਆਪਾਂ ਨੂੰ ਫਾਇਦਾ ਵਾ। ਇਹਦਾ ਨੁਕਸਾਨ ਜੇ ਆਪਾਂ ਵੱਧ ਕਰਦੇ ਹਾਂ, ਨੁਕਸਾਨ ਆਪਾਂ ਨੂੰ ਆ। ਮੰਨ ਲਓ ਫੇਮ ਦੀ ਗੱਲ ਕਰੀਏ, ਜੇ ਆਪਾਂ ਨੂੰ 500-600 ਰੁਪਈਏ ਕਿੱਲੇ ਦੀ ਪੈ ਰਹੀ ਆ, ਜੇ ਤੁਸੀਂ ਉਹਦੀ ਦੁੱਗਣੀ ਕਰ ਰਹੇ ਤਾਂ ਤੁਹਾਡੀ 1000 ਦੀ ਪੈ ਗਈ ਉਹ। ਤੁਹਾਡਾ ਰੇਟ ਵੀ ਵੱਧ ਆ ਅਤੇ ਉਹ ਅੱਜ ਇਸ ਸਾਲ ਤਾਂ ਕੰਟਰੋਲ ਵਧੀਆ ਕਰ ਜੂਗੀ ਕਿਉਂਕਿ ਤੁਸੀਂ ਡੋਜ਼ ਵੱਧ ਪਾਈ ਆ, ਪਰ ਅਗਲੇ ਸਾਲ ਉਹਨੇ ਉਹ ਦਵਾਈ ਨੇ ਕੰਟਰੋਲ ਨਹੀਂ ਕਰਨਾ ਫਿਰ। ਇਹ ਚੀਜ਼ਾਂ ਵੀ ਜ਼ਰੂਰ ਖਿਆਲ ਰੱਖਿਆ ਕਰੀਏ। ਗੋਭ ਦੀ ਸੁੰਡੀ ਅਤੇ ਪੱਤਾ ਲਪੇਟ ਦੀ ਹਜੇ ਮੌਸਮ ਦੇ ਹਿਸਾਬ ਨਾਲ ਆਉਣ ਦੀ ਸ਼ਿਕਾਇਤ ਹੈਗੀ ਆ, ਪਰ ਹਜੇ ਬਹੁਤ ਘੱਟ ਚਾਂਸ ਹੈਗੇ ਆ। ਤੁਸੀਂ ਪਤੰਗੇ ਜ਼ਰੂਰ ਦੇਖੋ, ਪਤੰਗੇ ਦੇਖੇ ਤੋਂ ਪਤਾ ਲੱਗੂਗਾ।